ਪਿਆਰੇ ਬੱਚਿਓ, ਅੱਜ ਅਸੀਂ ਲੈ ਕੇ ਆਏ ਹਾਂ Onkar de matra ਦੇ ਚਾਰ ਪੰਜ ਅੱਖਰੀ ਸ਼ਬਦ। ਹਾਹੇ ਨੂੰ ਔਂਕੜ, ਸ਼ਸ਼ਾ, ਸ਼ਸ਼ੇ ਨੂੰ ਸਿਹਾਰੀ, ਐੜੇ ਨੂੰ ਕੰਨਾ, ਰਾਰਾ ਹੁਸ਼ਿਆਰ, ਬੱਬਾ, ਬੱਬੇ ਨੂੰ ਔਂਕੜ, ਲੱਲਾ, ਬੱਬੇ ਨੂੰ ਔਂਕੜ, ਲੱਲਾ ਬੁਲਬੁਲ, ਪੱਪੇ ਨੂੰ ਔਂਕੜ, ਸੱਸਾ, ਤੱਤਾ, ਕੱਕਾ ਪੁਸਤਕ, ਮੰਮੇ ਨੂੰ ਔਂਕੜ, ਟੈਂਕੇ ਨੂੰ ਸਿਹਾਰੀ, ਐੜੇ ਨੂੰ ਕੰਨਾ, ਰਾਰਾ ਮੁਟਿਆਰ, ਫੱਫੇ, ਫੱਫੇ ਪੈਰ ਬਿੰਦੀ, ਫੱਫੇ ਨੂੰ ਔਂਕੜ, ਟੈਂਕਾ, ਬੱਬੇ ਨੂੰ ਕੰਨਾ, ਲੱਲਾ ਫੁੱਟਬਾਲ, ਗੱਗੇ ਨੂੰ ਔਂਕੜ, ਰਾਰਾ, ਦੱਦੇ ਨੂੰ ਔਂਕੜ, ਐੜੇ ਨੂੰ ਕੰਨਾ, ਰਾਰਾ, ਰਾਰੇ ਨੂੰ ਕੰਨਾ ਗੁਰਦੁਆਰਾ, ਨੰਨੇ ਨੂੰ ਔਂਕੜ, ਕੱਕਾ, ਸੱਸੇ ਨੂੰ ਕੰਨਾ, ਨੰਨਾ ਨੁਕਸਾਨ, ਫੱਫੇ ਨੂੰ ਔਂਕੜ, ਲੱਲਾ, ਕੱਕੇ ਨੂੰ ਕੰਨਾ, ਰਾਰੇ ਨੂੰ ਬਿਹਾਰੀ ਫੁਲਕਾਰੀ, ਕੱਕੇ ਨੂੰ ਔਂਕੜ, ਲੱਲਾ, ਜੱਜੇ ਨੂੰ ਬਿਹਾਰੀ, ਤੱਤਾ ਕੁਲਜੀਤ, ਹਾਹੇ ਨੂੰ ਔਂਕੜ, ਸ਼ਸ਼ਾ, ਸ਼ਸ਼ੇ ਨੂੰ ਸਿਹਾਰੀ, ਐੜੇ ਨੂੰ ਕੰਨਾ, ਰਾਰਾ ਹੁਸ਼ਿਆਰ, ਗੱਗੇ ਨੂੰ ਔਂਕੜ, ਲੱਲਾ, ਦੱਦਾ, ਸੱਸਾ, ਤੱਤਾ, ਤੱਤੇ ਨੂੰ ਕੰਨਾ ਗੁਲਦਸਤਾ, ਕੱਕੇ ਨੂੰ ਔਂਕੜ, ਰਾਰਾ, ਬੱਬੇ ਨੂੰ ਕੰਨਾ, ਨੰਨਾ ਕੁਰਬਾਨ, ਗੱਗੇ ਨੂੰ ਔਂਕੜ, ਨਾਣਾ, ਕੱਕਾ, ਕੱਕੇ ਨੂੰ ਕੰਨਾ, ਰਾਰੇ ਨੂੰ ਬਿਹਾਰੀ ਗੁਣਕਾਰੀ, ਸੱਸੇ ਨੂੰ ਔਂਕੜ, ਰਾਰਾ, ਜੱਜਾ, ਜੱਜੇ ਨੂੰ ਬਿਹਾਰੀ, ਤੱਤਾ ਸੁਰਜੀਤ, ਘੱਗੇ ਨੂੰ ਔਂਕੜ, ਮੰਮੇ ਨੂੰ ਸਿਹਾਰੀ, ਐੜੇ ਨੂੰ ਕੰਨਾ, ਰਾਰਾ ਘੁਮਿਆਰ, ਘੱਗੇ ਨੂੰ ਔਂਕੜ, ਰਾਰਾ, ਦੱਦੇ ਨੂੰ ਔਂਕੜ, ਐੜੇ ਨੂੰ ਕੰਨਾ, ਰਾਰੇ ਨੂੰ ਕੰਨਾ ਗੁਰਦੁਆਰਾ, ਭੱਬੇ ਨੂੰ ਔਂਕੜ, ਗੱਗਾ, ਤੱਤੇ ਨੂੰ ਕੰਨਾ ਭੁਗਤਾਨ, ਦੱਦੇ ਨੂੰ ਔਂਕੜ, ਖੱਖੇ ਨੂੰ ਸਿਹਾਰੀ, ਐੜੇ ਨੂੰ ਕੰਨਾ, ਰਾਰੇ ਨੂੰ ਬਿਹਾਰੀ ਦੁਖਿਆਰੀ, ਗੱਗੇ ਨੂੰ ਔਂਕੜ, ਰਾਰਾ, ਜੱਜਾ, ਜੱਜੇ ਨੂੰ ਬਿਹਾਰੀ, ਤੱਤਾ ਗੁਰਜੀਤ, ਮੰਮੇ ਨੂੰ ਔਂਕੜ, ਟੈਂਕੇ ਨੂੰ ਸਿਹਾਰੀ, ਐੜੇ ਨੂੰ ਕੰਨਾ, ਰਾਰਾ ਮੁਟਿਆਰ, ਗੱਗੇ ਨੂੰ ਔਂਕੜ, ਰਾਰਾ, ਪੱਪੇ ਨੂੰ ਔਂਕੜ, ਰਾਰਾ, ਬੱਬਾ ਗੁਰਪੁਰਬ, ਸੱਸੇ ਨੂੰ ਔਂਕੜ, ਲੱਲਾ, ਤੱਤਾ, ਤੱਤੇ ਨੂੰ ਕੰਨਾ ਸੁਲਤਾਨ, ਦੱਦੇ ਨੂੰ ਔਂਕੜ, ਰਾਰੇ ਨੂੰ ਕੰਨਾ, ਚੱਚੇ ਨੂੰ ਕੰਨਾ, ਰਾਰੇ ਨੂੰ ਬਿਹਾਰੀ ਦੁਰਾਚਾਰੀ, ਖੱਖੇ ਨੂੰ ਔਂਕੜ ਉੱਤੇ ਖੱਖੇ ਪੈਰ ਬਿੰਦੀ, ਖੱਖੇ ਨੂੰ ਔਂਕੜ, ਛੱਛਾ, ਜੱਜੇ ਨੂੰ ਬਿਹਾਰੀ, ਤੱਤਾ ਖੁਸ਼ਜੀਤ, ਦੱਦੇ ਨੂੰ ਔਂਕੜ, ਖੱਖੇ ਨੂੰ ਸਿਹਾਰੀ, ਐੜੇ ਨੂੰ ਕੰਨਾ, ਰਾਰਾ ਦੁਖਿਆਰ, ਸੱਸੇ ਨੂੰ ਕੰਨਾ, ਸੱਸੇ ਨੂੰ ਔਂਕੜ, ਭੱਬੇ ਨੂੰ ਕੰਨਾ, ਨੰਨਾ, ਪੱਪੇ ਨੂੰ ਔਂਕੜ, ਰਾਰਾ ਸੁਭਾਨਪੁਰ, ਸੱਸੇ ਨੂੰ ਔਂਕੜ, ਛੱਛਾ, ਮੰਮੇ ਨੂੰ ਕੰਨਾ ਸੁਸ਼ਮਾ, ਗੱਗੇ ਨੂੰ ਔਂਕੜ, ਲੱਲਾ, ਦੱਦਾ, ਸੱਸਾ, ਤੱਤਾ, ਤੱਤੇ ਨੂੰ ਕੰਨਾ ਗੁਲਦਸਤਾ, ਲੱਲੇ ਨੂੰ ਸਿਹਾਰੀ, ਐੜੇ ਨੂੰ ਕੰਨਾ ਲਿਆ, ਕੱਕੇ ਨੂੰ ਔਂਕੜ, ਲੱਲਾ, ਦੱਦਾ, ਦੱਦੇ ਨੂੰ ਬਿਹਾਰੀ, ਪੱਪਾ ਕੁਲਦੀਪ, ਗੱਗੇ ਨੂੰ ਔਂਕੜ, ਲੱਲੇ ਨੂੰ ਕੰਨਾ, ਬੱਬਾ ਗੁਲਾਬ, ਜੱਜੇ ਨੂੰ ਕੰਨਾ, ਮੰਮਾ, ਨੰਨਾ ਜਾਮਨ, ਖੱਖੇ ਨੂੰ ਕੰਨਾ ਖਾ, ਕੁਲਦੀਪ ਗੁਲਾਬ ਜਾਮਨ ਖਾ, ਖੱਖੇ ਨੂੰ ਔਂਕੜ, ਖੱਖੇ ਪੈਰ ਬਿੰਦੀ, ਖੱਖੇ ਨੂੰ ਔਂਕੜ, ਛੱਛਾ, ਜੱਜੇ ਨੂੰ ਬਿਹਾਰੀ, ਤੱਤਾ ਖੁਸ਼ਜੀਤ, ਫੱਫੇ ਨੂੰ ਪੈਰ ਬਿੰਦੀ, ਫੱਫੇ ਨੂੰ ਔਂਕੜ, ਟੈਂਕਾ, ਬੱਬੇ ਨੂੰ ਕੰਨਾ, ਲੱਲਾ ਫੁੱਟਬਾਲ, ਲੱਲੇ ਨੂੰ ਸਿਹਾਰੀ, ਐੜੇ ਨੂੰ ਕੰਨਾ ਲਿਆ, ਖੁਸ਼ਜੀਤ ਫੁੱਟਬਾਲ ਲਿਆ, ਗੱਗੇ ਨੂੰ ਔਂਕੜ, ਲੱਲਾ, ਛੱਛਾ, ਨੰਨਾ ਗੁਲਸ਼ਨ, ਪੱਪੇ ਨੂੰ ਔਂਕੜ, ਸੱਸਾ, ਤੱਤਾ, ਕੱਕਾ ਪੁਸਤਕ, ਫੱਫਾ ਰਾੜੇ ਨੂੰ ਕੰਨਾ ਫੜਾ, ਬੱਬਾ ਗੁਲਸ਼ਨ ਪੁਸਤਕ ਫੜਾ, ਬੱਬਾ ਲੱਲਾ, ਜੱਜੇ ਨੂੰ ਬਿਹਾਰੀ, ਤੱਤਾ ਬਲਜੀਤ, ਸੱਸੇ ਨੂੰ ਔਂਕੜ, ਭੱਬੇ ਨੂੰ ਕੰਨਾ, ਨੰਨਾ, ਪੱਪੇ ਨੂੰ ਔਂਕੜ, ਰਾਰਾ ਸੁਭਾਨਪੁਰ, ਜੱਜੇ ਨੂੰ ਕੰਨਾ ਜਾ, ਬਲਜੀਤ ਸੁਭਾਨਪੁਰ ਜਾ, ਪੱਪੇ ਨੂੰ ਔਂਕੜ, ਸੱਸਾ, ਤੱਤਾ, ਕੱਕਾ ਪੁਸਤਕ, ਖੱਖਾ, ਖੱਖੇ ਪੈਰ ਬਿੰਦੀ, ਰਾਰੇ ਨੂੰ ਬਿਹਾਰੀ, ਦੱਦਾ ਖਰੀਦ, ਲੱਲੇ ਨੂੰ ਸਿਹਾਰੀ, ਐੜੇ ਨੂੰ ਕੰਨਾ ਲਿਆ, ਪੁਸਤਕ ਖਰੀਦ ਲਿਆ।
ਹਾਹੇ ਨੂੰ ਔਂਕੜ, ਛੱਛੇ ਨੂੰ ਸਿਹਾਰੀ, ਐੜੇ ਨੂੰ ਕੰਨਾ, ਰਾਰਾ ਹੁਸ਼ਿਆਰ। ਬੱਬੇ ਨੂੰ ਔਂਕੜ, ਲੱਲਾ, ਬੱਬੇ ਨੂੰ ਔਂਕੜ, ਲੱਲਾ ਬੁਲਬੁਲ। ਪੱਪੇ ਨੂੰ ਔਂਕੜ, ਸੱਸਾ, ਤੱਤਾ, ਕੱਕਾ ਪੁਸਤਕ। ਮੰਮੇ ਨੂੰ ਔਂਕੜ, ਟੈਂਕੇ ਨੂੰ ਸਿਹਾਰੀ, ਐੜੇ ਨੂੰ ਕੰਨਾ, ਰਾਰਾ ਮੁਟਿਆਰ। ਫੱਫਾ, ਫੱਫੇ ਪੈਰੀਂ ਬਿੰਦੀ, ਫੱਫੇ ਨੂੰ ਔਂਕੜ, ਟੈਂਕਾ, ਬੱਬੇ ਨੂੰ ਕੰਨਾ, ਲੱਲਾ ਫੁੱਟਬਾਲ। ਗੱਗੇ ਨੂੰ ਔਂਕੜ, ਰਾਰਾ, ਦੱਦੇ ਨੂੰ ਕੰਨਾ ਔਂਕੜ, ਐੜੇ ਨੂੰ ਕੰਨਾ, ਰਾਰੇ ਨੂੰ ਕੰਨਾ ਗੁਰਦੁਆਰਾ। ਨੰਨੇ ਨੂੰ ਔਂਕੜ, ਕੱਕਾ, ਸੱਸੇ ਨੂੰ ਕੰਨਾ, ਨੰਨਾ ਨੁਕਸਾਨ। ਫੱਫੇ ਨੂੰ ਔਂਕੜ, ਲੱਲਾ, ਕੱਕੇ ਨੂੰ ਕੰਨਾ, ਰਾਰੇ ਨੂੰ ਬਿਹਾਰੀ ਫੁਲਕਾਰੀ। ਕੱਕੇ ਨੂੰ ਔਂਕੜ, ਲੱਲਾ, ਜੱਜੇ ਨੂੰ ਬਿਹਾਰੀ, ਤੱਤੇ ਨੂੰ ਤੱਤਾ ਕੁਲਜੀਤ। ਹਾਹੇ ਨੂੰ ਔਂਕੜ, ਛੱਛਾ, ਸੱਸੇ ਨੂੰ ਸਿਹਾਰੀ, ਐੜੇ ਨੂੰ ਕੰਨਾ ਹੁਸ਼ਿਆਰ। ਗੱਗੇ ਨੂੰ ਔਂਕੜ, ਲੱਲਾ, ਦੱਦਾ, ਸੱਸਾ, ਤੱਤਾ ਗੁਲਦਸਤਾ। ਕੱਕੇ ਨੂੰ ਔਂਕੜ, ਰਾਰਾ, ਬੱਬਾ, ਬੱਬੇ ਨੂੰ ਕੰਨਾ, ਨੰਨਾ ਗੁਰਮਾਨ। ਗੱਗੇ ਨੂੰ ਔਂਕੜ, ਨਾਣਾ, ਕੱਕੇ ਨੂੰ ਕੰਨਾ, ਰਾਰੇ ਨੂੰ ਬਿਹਾਰੀ ਗੁਣਕਾਰੀ। ਸੱਸੇ ਨੂੰ ਔਂਕੜ, ਰਾਰਾ, ਜੱਜਾ, ਜੱਜੇ ਨੂੰ ਬਿਹਾਰੀ, ਤੱਤਾ ਸੁਰਜੀਤ। ਘੱਗਾ, ਘੱਗੇ ਨੂੰ ਔਂਕੜ, ਮੰਮੇ ਨੂੰ ਸਿਹਾਰੀ, ਐੜੇ ਨੂੰ ਕੰਨਾ, ਰਾਰਾ ਘੁਮਿਆਰ। ਗੱਗੇ ਨੂੰ ਔਂਕੜ, ਰਾਰਾ, ਦੱਦੇ ਨੂੰ ਔਂਕੜ, ਐੜੇ ਨੂੰ ਕੰਨਾ, ਰਾਰੇ ਨੂੰ ਕੰਨਾ ਗੁਰਦੁਆਰਾ। ਭੱਬੇ ਨੂੰ ਔਂਕੜ, ਗੱਗਾ, ਤੱਤੇ ਨੂੰ ਕੰਨਾ, ਨੰਨਾ ਭੁਗਤਾਨ। ਦੱਦੇ ਨੂੰ ਔਂਕੜ, ਖੱਖੇ ਨੂੰ ਸਿਹਾਰੀ, ਐੜੇ ਨੂੰ ਕੰਨਾ, ਰਾਰੇ ਨੂੰ ਬਿਹਾਰੀ ਦੁਖਿਆਰੀ। ਗੱਗੇ ਨੂੰ ਔਂਕੜ, ਰਾਰਾ, ਜੱਜੇ ਨੂੰ ਬਿਹਾਰੀ, ਤੱਤਾ ਗੁਰਜੀਤ। ਮੰਮੇ ਨੂੰ ਔਂਕੜ, ਟੈਂਕੇ ਨੂੰ ਸਿਹਾਰੀ, ਐੜੇ ਨੂੰ ਕੰਨਾ, ਰਾਰਾ ਮੁਟਿਆਰ। ਗੱਗੇ ਨੂੰ ਔਂਕੜ, ਰਾਰਾ, ਪੱਪੇ ਨੂੰ ਔਂਕੜ, ਰਾਰਾ, ਬੱਬਾ ਗੁਰਪੁਰਬ। ਸੱਸੇ ਨੂੰ ਔਂਕੜ, ਲੱਲਾ, ਤੱਤੇ ਨੂੰ ਕੰਨਾ ਸੁਲਤਾਨ। ਦੱਦੇ ਨੂੰ ਔਂਕੜ, ਰਾਰੇ ਨੂੰ ਕੰਨਾ, ਚੱਚੇ ਨੂੰ ਕੰਨਾ, ਰਾਰੇ ਨੂੰ ਬਿਹਾਰੀ ਦੁਰਾਚਾਰੀ। ਖੱਖੇ ਨੂੰ ਪੈਰ ਬਿੰਦੀ, ਖੱਖੇ ਨੂੰ ਔਂਕੜ, ਛੱਛਾ, ਜੱਜੇ ਨੂੰ ਬਿਹਾਰੀ, ਤੱਤਾ ਖੁਸ਼ਜੀਤ। ਦੱਦੇ ਨੂੰ ਔਂਕੜ, ਖੱਖੇ ਨੂੰ ਸਿਹਾਰੀ, ਐੜੇ ਨੂੰ ਕੰਨਾ, ਰਾਰਾ ਦੁਖਿਆਰ। ਸੱਸੇ ਨੂੰ ਔਂਕੜ, ਭੱਬੇ ਨੂੰ ਕੰਨਾ, ਨੰਨਾ, ਪੱਪੇ ਨੂੰ ਔਂਕੜ, ਰਾਰਾ ਸੁਭਾਨਪੁਰ। ਸੱਸੇ ਨੂੰ ਔਂਕੜ, ਛੱਛਾ, ਮੰਮੇ ਨੂੰ ਕੰਨਾ ਸੁਸ਼ਮਾ। ਗੱਗੇ ਨੂੰ ਔਂਕੜ, ਲੱਲਾ, ਦੱਦਾ, ਸੱਸਾ, ਤੱਤੇ ਨੂੰ ਕੰਨਾ ਗੁਲਦਸਤਾ। ਲੱਲੇ ਨੂੰ ਸਿਹਾਰੀ, ਐੜੇ ਨੂੰ ਕੰਨਾ ਲਿਆ। ਸੁਸ਼ਮਾ ਗੁਲਦਸਤਾ ਲਿਆ। ਕੱਕੇ ਨੂੰ ਔਂਕੜ, ਲੱਲਾ, ਦੱਦੇ ਨੂੰ ਬਿਹਾਰੀ, ਪੱਪਾ ਕੁਲਦੀਪ। ਗੱਗੇ ਨੂੰ ਔਂਕੜ, ਲੱਲਾ, ਲੱਲੇ ਨੂੰ ਕੰਨਾ, ਬੱਬਾ ਗੁਲਾਬ। ਜੱਜੇ ਨੂੰ ਕੰਨਾ, ਮੰਮਾ, ਨੰਨਾ ਜਾਮਨ। ਖੱਖੇ ਨੂੰ ਕੰਨਾ ਖਾ। ਕੁਲਦੀਪ ਗੁਲਾਬ ਜਾਮਨ ਖਾ। ਖੱਖੇ ਪੈਰ ਬਿੰਦੀ, ਖੱਖੇ ਨੂੰ ਔਂਕੜ, ਛੱਛਾ, ਜੱਜੇ ਨੂੰ ਬਿਹਾਰੀ, ਤੱਤਾ ਖੁਸ਼ਜੀਤ। ਫੱਫੇ ਨੂੰ ਪੈਰ ਬਿੰਦੀ, ਫੱਫੇ ਨੂੰ ਔਂਕੜ, ਟੈਂਕਾ, ਬੱਬੇ ਨੂੰ ਕੰਨਾ, ਲੱਲਾ ਫੁੱਟਬਾਲ। ਲੱਲੇ ਨੂੰ ਸਿਹਾਰੀ, ਐੜੇ ਨੂੰ ਕੰਨਾ ਲਿਆ। ਖੁਸ਼ਜੀਤ ਫੁੱਟਬਾਲ ਲਿਆ। ਗੱਗੇ ਨੂੰ ਔਂਕੜ, ਲੱਲਾ, ਛੱਛਾ, ਨੰਨਾ ਗੁਲਸ਼ਨ। ਪੱਪੇ ਨੂੰ ਔਂਕੜ, ਸੱਸਾ, ਤੱਤਾ, ਕੱਕਾ ਪੁਸਤਕ। ਫੱਫਾ ਰਾੜੇ ਨੂੰ ਕੰਨਾ ਫੜਾ। ਗੁਲਸ਼ਨ ਪੁਸਤਕ ਫੜਾ। ਬੱਬਾ ਲੱਲਾ, ਜੱਜੇ ਨੂੰ ਬਿਹਾਰੀ, ਤੱਤਾ ਬਲਜੀਤ। ਸੱਸੇ ਨੂੰ ਔਂਕੜ, ਭੱਬੇ ਨੂੰ ਕੰਨਾ, ਨੰਨਾ, ਪੱਪੇ ਨੂੰ ਔਂਕੜ, ਰਾਰਾ ਸੁਭਾਨਪੁਰ। ਜੱਜੇ ਨੂੰ ਕੰਨਾ ਜਾ। ਬਲਜੀਤ ਸੁਭਾਨਪੁਰ ਜਾ। ਪੱਪੇ ਨੂੰ ਔਂਕੜ, ਸੱਸਾ, ਤੱਤਾ, ਕੱਕਾ ਪੁਸਤਕ। ਖੱਖੇ ਪੈਰ ਬਿੰਦੀ, ਰਾਰੇ ਨੂੰ ਬਿਹਾਰੀ, ਦੱਦਾ ਖਰੀਦ। ਲੱਲੇ ਨੂੰ ਸਿਹਾਰੀ, ਐੜੇ ਨੂੰ ਕੰਨਾ ਲਿਆ। ਪੁਸਤਕ ਖਰੀਦ ਲਿਆ।
ਹੁਸ਼ਿਆਰ, ਬੁਲਬੁਲ, ਪੁਸਤਕ, ਮੁਟਿਆਰ, ਫੁੱਟਬਾਲ, ਗੁਰਦੁਆਰਾ। ਨੁਕਸਾਨ, ਫੁਲਕਾਰੀ, ਕੁਲਜੀਤ, ਹੁਸ਼ਿਆਰ, ਗੁਲਦਸਤਾ, ਕੁਰਬਾਨ, ਗੁਣਕਾਰੀ, ਸੁਰਜੀਤ, ਘੁਮਿਆਰ, ਗੁਰਦੁਆਰਾ। ਭੁਗਤਾਨ, ਦੁਖਿਆਰੀ, ਗੁਰਜੀਤ, ਮੁਟਿਆਰ, ਗੁਰਪੁਰਬ। ਸੁਲਤਾਨ, ਦੁਰਾਚਾਰੀ, ਖੁਸ਼ਜੀਤ, ਦੁਖਿਆਰ, ਸੁਭਾਨਪੁਰ। ਸੁਸ਼ਮਾ, ਗੁਲਦਸਤਾ ਲਿਆ। ਕੁਲਦੀਪ, ਗੁਲਾਬ ਜਾਮਨ ਖਾ। ਖੁਸ਼ਜੀਤ, ਫੁੱਟਬਾਲ ਲਿਆ। ਗੁਲਸ਼ਨ, ਪੁਸਤਕ ਫੜਾ। ਬਲਜੀਤ, ਸੁਭਾਨਪੁਰ ਜਾ, ਪੁਸਤਕ ਖਰੀਦ ਲਿਆ। ਧੰਨਵਾਦ ਬੱਚਿਓ, ਅੱਜ ਅਸੀਂ ਚਾਰ ਪੰਜ ਅੱਖਰੀ ਸ਼ਬਦ ਕੀਤੇ ਆ। ਉਮੀਦ ਹੈ ਕਿ ਤੁਹਾਨੂੰ ਇਹ ਹੁਣ ਤੱਕ ਪੜ੍ਹਨੇ ਆ ਗਏ ਹੋਣਗੇ। ਧੰਨਵਾਦ।